ਬੜੇ ਭਰਾਵਾਂ ਦੇ ਮੈਸੇਜ ਆਉਂਦੇ ਸੀ ਇੰਸਟਾਗ੍ਰਾਮ ਤੇ ਕਿ ਬਈ ਤੂੰ ਟ੍ਰੈਂਡੀ ਆਊਟਲੈਟ ਦੀਆਂ ਵੀਡੀਓ ਪਾਉਣਾ ਤੇ ਸਾਡੇ ਵਾਸਤੇ ਪ੍ਰੀਮੀਅਮ ਜੀਨਾਂ ਲੈ ਕੇ ਆ, ਤੇ ਟ੍ਰੈਂਡੀ ਆਊਟਲੈਟ ਵਾਲੇ ਬਾਈ ਨੇ ਕਰਤੀ ਤੁਹਾਡੀ ਖੁਆਇਸ਼ ਪੂਰੀ ਤੇ ਆ ਗਈਆਂ ਜੀ ਪ੍ਰੀਮੀਅਮ ਜੀਨਾਂ ਦਾ ਫੁੱਲ ਸਟਾਕ। ਤੁਸੀਂ ਦੇਖੋ।
ਸਟਾਰਟਿੰਗ ਦੇ ਵਿੱਚ ਦਿਖਾਉਣਾ ਆਈਟਮ ਪੂਰੀ ਘੈਂਟ ਆ, ਚਾਰ ਸੌ ਨੜਿੰਨਵੇਂ ਤੋਂ ਬਈ ਜੀਨ ਸਟਾਰਟ ਹੈਗੀ।
ਠੀਕ ਹੈ ਜੀ।
ਕਾਟਨ ਕੱਪੜੇ ਹੋਣਗੇ, ਪੂਰੀ ਘੈਂਟ ਗੱਲਬਾਤ ਤੇ
ਤੇ ਮਾੜਾ ਨੇੜੇ ਕਰਕੇ ਦਿਖਾ ਦੇ। ਆ ਜਿਹੜੀ ਤੁਸੀਂ ਜਿੱਪ ਜੁੱਪ ਸਾਰੀ ਚੈੱਕ ਕਰੋਗੇ ਨਾ, ਸਾਰੀ ਇੱਥੇ ਪ੍ਰੀਮੀਅਮ ਜਿੱਪ ਲੱਗੀ ਹੋਈ ਹੈ, ਇਟਾਲੀਅਨ ਜਿੱਪ ਲੱਗੀ ਵੀ।
ਆ ਚੈੱਕ ਕਰੋ ਜੀ, ਕਟਿੰਗ ਦੇ ਵਿੱਚ ਪੂਰੇ ਹੈਵੀ ਹੈਵੀ ਪੀਸ।
ਠੀਕ ਹੈ।
ਫੁੱਲੀ ਐ ਮੰਨ ਲਓ ਡਿੱਟੋ ਦੇ ਆਰਟੀਕਲ ਹੋਣਗੇ ਪੂਰੇ ਘੈਂਟ।
ਕੀ ਬਾਤ ਹੈ, ਕੀ ਬਾਤ ਹੈ। ਤੇ ਟੀ ਆਰ ਵਾਲਾ ਇੱਥੇ ਬਈ ਡਿਜ਼ਾਈਨ ਦਿਖਾਉਂਦੇ ਸੀ।
ਆ ਸੀਗਾ ਜੀ, ਇੱਕ ਆ ਸੀਗਾ ਜੀ, ਚਾਰ ਸੌ ਨੜਿੰਨਵੇਂ ਰੁਪਏ ਤੋਂ ਸ਼ੁਰੂ ਹੈ ਜੀ।
ਹਾਂ।
ਠੀਕ ਹੈ ਜੀ, ਚਾਰ ਸੌ ਨੜਿੰਨਵੇਂ ਰੁਪਏ ਤੋਂ ਸ਼ੁਰੂ ਹੋ ਕੇ ਬਾਰਾਂ ਤੇਰਾਂ ਸੌ ਰੁਪਏ ਤੱਕ, ਪੰਦਰਾਂ ਸੌ ਤੱਕ ਜੀਨ ਪਈ ਆ।
ਠੀਕ ਹੈ, ਮਤਲਬ ਕਹਿਣ ਦਾ ਮਤਲਬ ਹਰ ਇੱਕ ਕੁਆਲਿਟੀ ਦੇ ਵਿੱਚ ਹਰ ਇੱਕ ਰੇਟ ਮਿਲਣ ਵਾਲਾ, ਜਿਹੇ ਜਿਹਾ ਕਸਟਮਰ ਪੈਸੇ ਲਾਊ ਉਹੀ ਜਿਹੀ ਜੀਨ ਮਿਲ।
ਠੀਕ ਹੈ ਜੀ, ਕੰਪੀਟੀਸ਼ਨ ਵਾਲਾ ਕੋਈ ਮੈਟਰ ਨਹੀਂ ਆਪਣੇ ਨਾਲ। ਆਹ ਦੇਖੋ ਜੀ, ਪੂਰੀਆਂ ਪ੍ਰੀਮੀਅਮ ਜੀਨਾਂ ਜਾਣੀਆਂ ਜਿਹੜੀਆਂ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੀਆਂ ਵਿਕਦੀਆਂ ਕਾਟਨ ਬੇਸ।
ਕੀ ਬਾਤ ਹੈ। ਤੇ ਡਿਜ਼ਾਈਨ ਵੀ ਤੁਹਾਨੂੰ ਲਗਭਗ ਇੱਥੇ ਫੁੱਲ ਮਿਲਣ ਵਾਲੇ ਆ।
ਆ ਲੋ ਜੀ, ਚੈੱਕ ਕਰਾ ਦਿਓ ਸਾਰੇ, ਅੰਦਰ ਟੈਗ ਟੂਗ ਵਗੈਰਾ, ਵਾਸ਼ ਕੇਅਰ ਵਗੈਰਾ ਸਾਰੇ ਨਾਲ ਦੇ ਠੀਕ ਹੈ ਜੀ, ਡਿੱਟੋ ਦੇ ਹੋਣਗੇ ਸਾਰੇ, ਆ ਚੈੱਕ ਕਰ ਲਓ ਜੀ।
ਨੇੜੇ ਕਰਕੇ ਦਿਖਾ ਦੇ। ਤੇ ਇੱਧਰ ਮਾੜਾ ਜਿਹਾ ਕੈਮਰਾ ਮਰਵਾ ਦੇ, ਮੈਂ ਕਹਣਾ ਜੀਨਾਂ ਘੱਟੋ ਘੱਟ ਤੁਹਾਨੂੰ ਹਜ਼ਾਰ ਦੋ ਹਜ਼ਾਰ ਪੀਸ ਇੱਥੇ ਤਾਂ ਜੀਨਾਂ ਦਾ ਲੱਗਿਆ ਹੋਇਆ ਮਿਲੂਗਾ।
ਜੀਨ ਦਾ ਸਾਈਜ਼ ਬਾਈ ਆਪਣੇ ਕੋਲੇ ਬਿਆਲੀ ਲੱਖ ਤੱਕ ਮਿਲ ਜਾਣਗੇ, ਅਠਾਈ ਲੱਖ ਤੋਂ ਲੈ ਕੇ ਬਿਆਲੀ ਤੱਕ ਮਿਲ ਜਾਣਗੇ।
ਤੇ ਸਾਈਜ਼ ਕਿਹੜਾ ਮਿਲੂਗਾ ਬਾਈ ਇਹਦਾ?
ਬੱਚੇ ਦੀ ਕੋਈ ਆਈਟਮ ਨਹੀਂ ਹੈਗੀ, ਸਾਰੀ ਜੈਂਟਸ ਦੀ ਆ, ਅਠਾਈ ਲੱਖ ਤੋਂ ਲੈ ਕੇ ਬਿਆਲੀ ਚੁਤਾਲੀ ਲੱਖ ਤੱਕ ਪਈ।
ਲਓ ਜੀ, ਬਿਆਲੀ ਚੁਤਾਲੀ ਲੱਖ ਵਾਲੇ ਆ ਜਾਓ ਫਿਰ, ਜੇ ਤੁਹਾਨੂੰ ਮਾਰਕੀਟ ਦੇ ਵਿੱਚ ਕਿਤੋਂ ਤੁਹਾਡੀ ਜੀਨ ਨਹੀਂ ਮਿਲਦੀ ਹੈਗੀ, ਤੁਸੀਂ ਟ੍ਰੈਂਡੀ ਆਊਟਲੈਟ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਪਹੁੰਚਣਾਗਾ, ਸਿਟੀ ਸੈਂਟਰ ਮਾਰਕੀਟ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਕੇ ਆ ਜਾਇਓ।